ਪਿਆਰੀ ਸਾਧ ਸੰਗਤ ਜੀ, ਅੱਜ ਦੀ ਛੋਟੀ ਜਿਹੀ ਸਾਖੀ ਵਿੱਚ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਉਹ ਬਚਨ ਸੁਣਾਂਗੇ ਜਿਹੜੇ ਧਰਤੀ ਦੇ ਅੰਤ ਬਾਰੇ ਦੱਸਦੇ ਹਨ। ਇੱਕ ਵਾਰ ਸੰਗਤ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ, ਸੱਚੇ ਪਾਤਸ਼ਾਹ, ਕੀ ਇਹ ਧਰਤੀ ਇੱਕ ਦਿਨ ਖਤਮ ਹੋ ਜਾਵੇਗੀ ਤੇ ਜੇ ਹੋਵੇਗੀ ਤਾਂ ਉਹ ਕਿਹੜੀ ਧਰਤੀ ਬਚੇਗੀ? ਗੁਰੂ ਸਾਹਿਬ ਜੀ ਨੇ ਬਹੁਤ ਹੀ ਪਿਆਰ ਨਾਲ ਉੱਤਰ ਦਿੱਤਾ, ਜਦੋਂ ਪਾਪ ਬਹੁਤ ਵੱਧ ਜਾਣਗੇ, ਜਦੋਂ ਮਨੁੱਖ ਆਪਣੇ ਅੰਦਰੋਂ ਰੱਬ ਨੂੰ ਭੁਲਾ ਦੇਵੇਗਾ, ਜਦੋਂ ਧਰਮ ਸਿਰਫ ਕਿਤਾਬਾਂ ਵਿੱਚ ਰਹਿ ਜਾਵੇਗਾ, ਤਦੋਂ ਧਰਤੀ ਕੰਬਣ ਲੱਗ ਪਵੇਗੀ, ਤਬਾਹੀਆਂ ਆਉਣਗੀਆਂ, ਪਾਣੀ, ਅੱਗ ਤੇ ਹਵਾ ਕੌਮ ਨੂੰ ਸਬਕ ਸਿਖਾਉਣਗੇ। ਸੰਗਤ ਨੇ ਫਿਰ ਪੁੱਛਿਆ, ਤੇ ਕਿਹੜੀ ਜਗ੍ਹਾ ਬਚੇਗੀ? Guru Gobind Singh Ji ਨੇ ਫਰਮਾਇਆ, ਜਿੱਥੇ ਨਾਮ ਸਿਮਰਨ ਹੋਵੇਗਾ, ਜਿੱਥੇ ਪਿਆਰ ਤੇ ਭਲਾਈ ਹੋਵੇਗੀ, ਉਹ ਧਰਤੀ ਬਚ ਜਾਵੇਗੀ। ਜਿੱਥੇ ਗੁਰਾਂ ਦਾ ਗਿਆਨ ਹੋਵੇਗਾ, ਉਸ ਜਗ੍ਹਾ ਨੂੰ ਕੋਈ ਨੁਕਸਾਨ ਨਹੀਂ ਹੋ ਸਕੇਗਾ। ਧਰਤੀ ਦਾ ਅੰਤ ਕਦੋਂ, ਇਹ ਸਮਾਂ ਕੋਈ ਨਹੀਂ ਜਾਣਦਾ, ਪਰ ਅਸੀਂ ਆਪਣਾ ਅੰਤ ਕਦੋਂ ਕਰ ਲੈਂਦੇ ਹਾਂ? ਜਦੋਂ ਅਸੀਂ ਰੱਬ ਤੋਂ ਦੂਰ ਹੋ ਜਾਂਦੇ ਹਾਂ।